ਸਰ ਆ ਤੁਹਾਡੇ ਇੱਕ ਤਾਂ ਆਪਣੀ ਪਾਰਟੀ ਦਾ ਨਾਮ ਕੀ ਆਪਣਾ ਨਾਮ ਕੀ ਹੈ ਤੇ ਦੂਸਰਾ ਜਿਹੜੇ ਇੱਕ ਤੁਹਾਡੇ ਇੱਕ ਐਮਪੀ ਦੇ ਕੈਂਡੀਡੇਟ ਸੀਗੇ ਕਿਰਨ ਜੈਨ ਉਹਨਾਂ ਨੂੰ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸਿਟੀ ਖਰੜਾ ਥਾਣੇ ਵਿੱਚ ਇਸ ਨੂੰ ਲੈ ਕੇ ਆਪਣਾ ਕੀ ਕਹਿਣਾ ਹੈ ਜੀ ਮੇਰਾ ਨਾਮ ਅਰਵਿੰਦ ਗੋਤਮ ਹੈ ਜੀ ਮੈਂ ਪਾਰਟੀ ਦਾ ਸੂਬਾ ਪ੍ਰਧਾਨ ਹਾਂ ਯੂਆਈ ਕਾਈ ਤੋਂ ਔਰ ਮੇਰੇ ਨਾਲ ਨੇ ਅਖਲੇਸ਼ ਸਿੰਘ ਜੀ ਅਸ਼wini ਚੌਧਰੀ ਜੀ ਅਰਵਿੰਦ ਗੁਪਤਾ ਜੀ ਇਹ ਵੀ ਸਾਡੇ ਪਾਰਟੀ ਤੋਂ ਅਲੱਗ-ਅਲੱਗ ਔਦਿਆਂ ਤੋਂ ਸਾਡੇ ਇੱਥੇ ਇਹਨਾਂ ਦਾ ਮੋਹਾਲੀ ਦੇ ਪ੍ਰਧਾਨ ਨੇ ਸੋ ਜਿਹੜੇ ਸਾਡੇ ਤੁਸੀਂ ਕੈਂਡੀਡੇਟ ਦੀ ਗੱਲ ਕਰਦੇ ਹੋ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਸ਼੍ਰੀਮਤੀ ਕਿਰਨ ਜੈਨ ਜੀ ਸਿਗੇ ਬਟ ਉਹਨਾਂ ਨੂੰ ਪਾਰਟੀ ਵੱਲੋਂ ਗੈਰ ਜਿਹੜੀ ਅਸਮਾਜਿਕ ਗਤੀਵਿਧੀਆਂ ਦੇ ਚਲਦੇ ਉਹਨਾਂ ਨੂੰ ਪਾਰਟੀ ਚੋ ਅੱਜ 25 ਮਈ 2024 ਨੂੰ ਨਿਸ਼ਕਾਸੀਤ ਕਰ ਦਿੱਤਾ ਗਿਆ ਹੈ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਰ ਕਿਸ ਤਰ੍ਹਾਂ ਦੀ ਗਤੀਵਿਧੀਆਂ ਜਿਹੜੀ ਗਤੀਵਿਧੀਆਂ ਇਹ ਸੀਗੀਆਂ ਜੀ ਕਿ ਸਾਨੂੰ ਜੋ ਇਨਫੋਰਮੇਸ਼ਨ ਮਿਲੀ ਹੈ ਕਿ ਉਹ ਦੂਸਰੀ ਪਾਰਟੀਆਂ ਦੇ ਨਾਲ ਮਿਲ ਕੇ ਜੋ ਸਾਡੇ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਲੱਖ ਤੋਂ 1.5 ਲੱਖ ਸਾਡੇ ਵਰਕਰ ਨੇ ਜੀ ਉਹਨਾਂ ਨੂੰ ਉਹ ਮਿਸਗਾਈਡ ਕਰ ਰਹੇ ਸੀਗੇ ਇਹ ਪਰੋਨਾਵੀ ਕਸਟੇਜ ਦਰਜ ਕੀਤੀ ਗਈ ਹੈ ਉਹ ਨੂੰਨ ਆਪਣੇ ਨੂੰਨ ਨੂੰ ਬੇਹੇਜੂਤ ਪੀੜਨ ਕਰਨ ਦਾ ਤੇ ਉਹਨਾਂ ਵੱਲੋਂ ਸੁਸਾਈਡ ਕਰ ਲਿਆ ਗਿਆ ਜੀ ਉਹ ਉਹਨਾਂ ਦਾ ਘਰੇਲੂ ਮਾਮਲਾ ਹੈ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਈ ਮੈਂ ਕਹਿਣਾ ਚਾਹਨਾ ਹੈ ਜਿਹੜਾ ਪੀੜਿਤ ਪਰਿਵਾਰ ਹੈ ਜੇ ਉਹ ਸਾਡੇ ਤੋਂ ਕੋਈ ਮਦਦ ਮੰਗੇਗਾ ਤਾਂ ਸ਼ਿਵ ਸੈਨਾ ਹਿੰਦੁਸਤਾਨ ਉਹਨਾਂ ਦੀ ਡਟ ਕੇ ਮਦਦ ਕਰੇਗੀ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੋ India Crime News.